ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ, ਸਿਰ ਧੜ ਦੀ ਬਾਜੀ ਲੱਗੀ ਹੋਈ ਆ। ਕੋਈ ਕਹਿ ਰਿਹਾ ਕਿ 13 ਜਿੱਤਣੀਆਂ ਤੇ ਕੋਈ ਕਹਿੰਦੇ ਕਿ ਸੈਂਟਰ 'ਚ ਸਾਡੀ ਸਰਕਾਰ ਬਣਨੀ ਆ। ਤੇ ਗੱਲ ਅਸੀਂ ਲੋਕ ਸਭਾ ਹਲਕਾ ਸਰਹੱਦੀ ਗੁਰਦਾਸਪੁਰ ਦੀ ਗੱਲ ਕਰਾਂਗੇ ਕਿ ਉੱਥੇ ਕਿਹੋ ਜਿਹਾ ਮਾਹੌਲ ਆ। ਤੇ ਸਾਡੇ ਨਾਲ ਬਹੁਤ ਹੀ ਉਸ ਇਲਾਕੇ ਦੇ ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਵੱਖ-ਵੱਖ ਅਖਬਾਰਾਂ ਦੇ ਵਿੱਚ ਚੰਗੇ ਅਹੁਦਿਆਂ ਤੇ ਕੰਮ ਕੀਤਾ ਤੇ ਅੱਜ ਕੱਲ੍ਹ ਵੀ ਬੇਬਾਕੀ ਦੇ ਨਾਲ ਕੰਮ ਕਰ ਰਹੇ ਨੇ, ਹਰਜੀਤ ਸਿੰਘ ਆਲਮ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਲਮ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਬਹੁਤ ਬਹੁਤ ਭੁੱਲਰ ਜੀ, ਤੁਹਾਨੂੰ ਆਪਣੇ ਇੱਥੇ ਆਪਣੇ ਦਰਸ਼ਕਾਂ ਦੇ ਰੂਬਰੂ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਆਲਮ ਸਾਹਿਬ, ਅਸੀਂ ਤੇ ਤੁਹਾਨੂੰ ਹਮੇਸ਼ਾ ਪੜ੍ਹਦੇ ਰਹੇ ਜੀ, ਜਦੋਂ ਦਾ ਪੰਜਾਬ ਦੇ ਵਿੱਚ ਮਾਹੌਲ ਚੰਗਾ ਨਹੀਂ ਸੀ, ਤੇ ਅੱਜ ਕੱਲ੍ਹ ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ ਜੀ, ਖਾਸ ਕਰਕੇ ਗੁਰਦਾਸਪੁਰ ਦੀ ਜੀ?
ਗੁਰਦਾਸਪੁਰ 'ਚ ਤੇ ਪੂਰੀ ਮਤਲਬ ਇਲੈਕਸ਼ਨ ਇੱਕਦਮ ਭਖ ਚੁੱਕੀ ਹੈ। ਸਾਰੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਵਿੱਚ ਆਪੋ ਆਪਣਾ ਚੋਣ। ਇੱਕ ਇੰਟਰਸਟਿੰਗ ਗੱਲ ਐਤਕੀ ਇਹ ਹੋ ਰਹੀ ਹੈ ਕਿ ਮਤਲਬ ਕੋਈ ਵੱਡੀਆਂ ਰੈਲੀਆਂ ਨਹੀਂ ਕਰ ਰਿਹਾ ਕੋਈ ਵੀ ਉਮੀਦਵਾਰ। ਛੋਟੇ ਛੋਟੇ ਮਤਲਬ ਮੁਹੱਲਿਆਂ 'ਚ ਜਾ ਕੇ ਸਮਰਥਕਾਂ ਨਾਲ ਜਾਂ ਘਰ ਘਰ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ, ਜਾਂ ਇੱਕ ਇੱਕ ਪਿੰਡ 'ਚ ਜਾ ਕੇ ਤੇ ਪੰਜ ਪੰਜ ਛੇ ਛੇ ਜਗ੍ਹਾ ਤੇ ਜਾ ਕੇ ਉਹ ਆਪਣੇ ਵੋਟਰਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਤਰ੍ਹਾਂ ਵੱਖ ਵੱਖ ਟੀਮਾਂ ਉਹ, ਹਾਂਜੀ।
ਉਹੀ ਆਲਮ ਸਾਹਿਬ, ਸਿਰਫ ਗੁਰਦਾਸਪੁਰ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਪੋਲੀਟੀਕਲ ਪਾਰਟੀਆਂ ਇਸ ਵਾਰ ਵੱਡੀਆਂ ਰੈਲੀਆਂ ਨਹੀਂ ਕਰ ਰਹੀਆਂ, ਰੋਡ ਸ਼ੋਅ, ਨੁੱਕੜ ਮੀਟਿੰਗਾਂ ਦਾ ਸਿਲਸਿਲਾ ਜ਼ਿਆਦਾ ਇਸ ਵਾਰ ਪ੍ਰਭਾਵ ਆ।
ਹਾਂ, ਨੁੱਕੜ ਮੀਟਿੰਗਾਂ ਦੇਖਣ ਨੂੰ ਜ਼ਿਆਦਾ ਮਿਲ ਰਹੀਆਂ ਨੇ। ਤੇ ਭੁੱਲਰ ਸਾਹਿਬ, ਇੱਥੇ ਨਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਅੰਦਰ ਜਿਹੜੀਆਂ ਇਸ ਵੇਲੇ ਪੰਜ ਉਮੀਦਵਾਰ ਚੋਣ ਮੈਦਾਨ ਵਿੱਚ ਖੜੇ ਨੇ, ਜਿਨ੍ਹਾਂ ਵਿੱਚ ਕਾਂਗਰਸ ਪਾਰਟੀ ਤਰਫੋਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਡਿਪਟੀ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਤੇ ਇਸ ਸਮੇਂ ਉਹ ਡੇਰਾ ਬਾਬਾ ਨਾਨਕ ਹਲਕੇ ਤੋਂ ਵਿਧਾਇਕ ਨੇ।
ਜੀ ਜੀ ਬਿਲਕੁਲ
ਤੇ ਜਿਹੜੇ aam aadmi party ਦੇ ਉਮੀਦਵਾਰ ਨੇ ਸ਼ੈਰੀ ਕਲਸੀ, ਉਹ ਬਟਾਲਾ ਵਿਧਾਨ ਸਭਾ ਹਲਕੇ ਤੋਂ ਐਮਐਲਏ ਨੇ ਪਾਰਟੀ ਦੇ।
ਜੀ ਜੀ।
ਤੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਮੁੱਖ ਸਪੋਕਸਮੈਨ ਨੇ ਪਾਰਟੀ ਦੇ ਡਾਕਟਰ ਦਲਜੀਤ ਸਿੰਘ ਚੀਮਾ, ਉਹ ਆਪਣੀ ਕਿਸਮਤ ਅਜ਼ਮਾਈ ਕਰ ਰਹੇ ਨੇ। ਤੇ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਦਿਨੇਸ਼ ਬੱਬੂ ਹੈ, ਸੁਜਾਨਪੁਰ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਨੇ, ਪਹਿਲਾਂ ਤਿੰਨ ਵਾਰੀ ਐਮਐਲਏ ਰਹਿ ਚੁੱਕੇ ਆ ਇਸ ਹਲਕੇ ਤੋਂ, ਤੇ ਇਹਨਾਂ ਨੂੰ ਭਾਰਤੀ ਜਨਤਾ ਪਾਰਟੀ ਨੇ ਆਪਣੇ ਚੋਣ ਮੈਦਾਨ ਵਿੱਚ ਉਤਾਰਿਆ। ਤੇ ਇਸੇ ਤਰ੍ਹਾਂ ਜਿਹੜੇ ਉਹ ਬਹੁਜਨ ਸਮਾਜ ਪਾਰਟੀ ਵੱਲੋਂ ਰਾਜ ਕੁਮਾਰ ਭੂਆ ਜਿਹੜੇ ਨੇ ਤੇ ਰਿਟਾਇਰਡ ਇੰਜੀਨੀਅਰ ਨੇ, ਉਹਨਾਂ ਨੂੰ ਵੀ ਆਪਣਾ ਉਮੀਦਵਾਰ ਬਣਾਇਆ। ਤੇ ਸਾਰਿਆਂ ਵੱਲੋਂ ਆਪੋ ਆਪਣੀ ਜਿਹੜੀ ਚੋਣ ਆ ਉਹ ਆਪੋ ਆਪਣੀ ਪੱਧਰ ਤੇ ਜਿਹੜੀ ਉਹ ਆਰੰਭ ਕੀਤੀ ਜਾ ਚੁੱਕੀ ਹੈ।
ਗੁਰਦਾਸਪੁਰ ਦੇ ਲੋਕੀ ਸੰਨੀ ਦਿਓਲ ਨੂੰ ਯਾਦ ਕਰ ਰਹੇ, ਕਿਉਂਕਿ ਪਿਛਲੀ ਵਾਰ ਦੇ ਲੋਕਾਂ ਨੇ ਬਹੁਤ ਵੋਟਾਂ ਪਾਈਆਂ। ਇਸ ਵਾਰ ਕਹਿੰਦੇ ਕਿ ਚੰਗਾ ਹੋ ਗਿਆ ਕਿ ਮਾੜਾ ਹੋ ਗਿਆ ਵੀ ਕੋਈ ਫਿਲਮੀ ਐਕਟਰ ਨਹੀਂ ਉਤਾਰਿਆ ਮੈਦਾਨ ਦੇ ਵਿੱਚ ਕਿਸੇ ਪਾਰਟੀ ਨੇ?
ਇਸ ਤੋਂ ਪਹਿਲਾਂ ਜਿਹੜੇ ਸੰਨੀ ਦਿਓਲ ਤੋਂ ਪਹਿਲਾਂ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਉਤਾਰਿਆ ਗਿਆ ਸੀਗਾ ਵਿਨੋਦ ਖੰਨੇ ਨੂੰ, ਤੇ ਵਿਨੋਦ ਖੰਨੇ ਨੇ ਤੇ ਫਿਰ ਵੀ ਥੋੜ੍ਹੇ ਬਹੁਤੇ ਕੰਮ ਕੀਤੇ ਸੀ, ਕੋਈ ਜਿਹੜੇ ਪੁਲ ਬਣਾਏ ਸੀਗੇ ਦਰਿਆਵਾਂ ਤੇ। ਤੇ ਸੰਨੀ ਦਿਓਲ ਤੇ ਆਪਣੇ ਹਲਕੇ ਅੰਦਰ ਇੱਕ ਵਾਰੀ ਵੀ ਨਹੀਂ ਮੁੜ ਕੇ ਪਰਤੇ, ਜਦੋਂ ਕਿ ਉਹਨਾਂ ਦੇ ਸਮਰਥਕ ਆ ਉਹ ਕਹਿ ਰਹੇ ਨੇ ਕਿ ਕੰਮ ਬਹੁਤ ਕਰਾਏ ਉਹਨਾਂ ਨੇ, ਪਰ ਕੰਮ ਕੀਤਾ ਕੋਈ ਕਿਤੇ ਨਜ਼ਰ ਨਹੀਂ ਆ ਰਿਹਾ ਭੁੱਲਰ ਸਾਹਿਬ, ਕਿਤੇ ਵੀ, ਕਿਸੇ ਵੀ ਪਾਸੇ।
ਤੇ ਸੰਨੀ ਦਿਓਲ ਦੀ ਗੈਰ ਹਾਜ਼ਰੀ ਹੁਣ ਕੀ ਭਾਰਤੀ ਜਨਤਾ ਪਾਰਟੀ ਖਮਿਆਜਾ ਭੁਗਤ ਸਕਦੀ ਆ?
ਡੈਫੀਨੇਟਲੀ, ਡੈਫੀਨੇਟਲੀ ਭੁਗਤੇਗੀ ਭੁੱਲਰ ਸਾਹਿਬ। ਤੇ ਕਿਉਂਕਿ ਜਿਹੜੇ ਉਹਨਾਂ ਨੇ ਮਤਲਬ ਹਲਕੇ ਅੰਦਰ ਜਾਂ ਤਾਂ ਕੋਈ ਆਪਣਾ ਆਫਿਸ ਵੀ ਨਹੀਂ ਬਣਾਇਆ, ਨਾ ਇੱਥੇ ਕੋਈ ਆਪਣਾ ਘਰ ਲਿਆ ਰਹਿਣ ਵਾਸਤੇ। ਮਤਲਬ ਮੁਸ਼ਕਲ ਨਾਲ ਸ਼ਾਇਦ ਇੱਕ ਜਾਂ ਦੋ ਵਾਰੀ 5 ਸਾਲਾਂ ਵਿੱਚ ਚੱਕਰ ਮਾਰਿਆ ਹੋਊਗਾ, ਪਰ ਪਤਾ ਨਹੀਂ ਕਿਸੇ ਨੂੰ ਵੀ ਕਿ ਉੱਥੇ ਆਏ ਨੇ। ਕਿ ਇਹੀ ਕਹਿ ਰਹੇ ਉਹਨਾਂ ਦੇ ਸਮਰਥਕ ਆਉਂਦੇ ਰਹੇ ਨੇ, ਪਰ ਕਿਸੇ ਲੋਕਾਂ ਨਾਲ ਸੰਪਰਕ ਨਹੀਂ, ਲੀਡਰਾਂ ਨਾਲ ਸੰਪਰਕ ਨਹੀਂ, ਬਿਲਕੁਲ ਐਨ ਆਊਟ ਹੀ ਰਹੇ ਆਪਣੇ ਹਲਕੇ ਤੋਂ। ਕੋਈ ਹਲਕੇ ਅੰਦਰ ਉਹਨਾਂ ਨੇ ਕੋਈ ਆ ਕੇ ਨਾ ਕੰਮ ਕੀਤਾ ਤੇ ਨਾ ਹੀ ਕੋਈ ਰੈਲੀ ਕੀਤੀ, ਨਾ ਧੰਨਵਾਦ ਵੀ ਨਹੀਂ ਕੀਤਾ ਵੋਟਰਾਂ ਦਾ।
ਕਿਤੇ ਜਿਹੜੇ ਕਹਿੰਦੇ ਨੇ ਬੀਜੇਪੀ ਦੇ ਵਰਕਰ ਵੀ ਸੰਨੀ ਦਿਓਲ ਆਉਂਦਾ ਰਿਹਾ, ਕਿਤੇ ਉਹਨਾਂ ਕੋਲ ਮਿਸਟਰ ਇੰਡੀਆ ਵਾਲੀ ਘੜੀ ਤੇ ਨਹੀਂ ਹੈਗੀ ਸੀ ਕਿ ਉਹਨੇ ਫੜ ਕੇ ਅਨਿਲ ਕਪੂਰ ਕੋਲ ਲੈ ਆਂਦੀ ਹੋਵੇ?
ਬਿਲਕੁਲ ਹੋ ਸਕਦੀ ਉਹਨਾਂ ਕੋਲ ਇਦਾਂ ਦੀ ਘੜੀ ਹੋਵੇ ਤੇ ਪਰ ਆਪਣੇ ਕੋਲ ਨਹੀਂ ਸੀ ਘੜੀ ਸੀ ਕੋਈ।
ਅੱਛਾ, ਇੱਕ ਸਵਾਲ ਹੈ ਕਿ ਜਿਹੜਾ ਨੁਕਸਾਨ ਸੰਨੀ ਦਿਓਲ ਬੀਜੇਪੀ ਦਾ ਕਰ ਗਿਆ ਜਾਂ ਗੁਰਦਾਸਪੁਰ ਦਾ ਕਰ ਗਿਆ ਕਿ ਉਹਨੇ ਮੂੰਹ ਨਹੀਂ ਸ਼ਕਲ ਵੀ ਦਿਖਾਈ, ਉਹ ਨੁਕਸਾਨ ਦਿਨੇਸ਼ ਬੱਬੂ ਨੂੰ ਵੇਖਣ ਨੂੰ ਮਿਲ ਰਿਹਾ ਹੈਗਾ ਕਿ ਕਿਤੇ ਨੁਕਸਾਨ ਦਿਨੇਸ਼ ਬੱਬੂ ਦਾ ਨਾ ਹੋ ਜੇ? ਹਾਲਾਂਕਿ ਲੋਕੀ ਕਹਿੰਦੇ ਕਿ ਲੋਕਲ ਨੇ, ਦੋ ਵਾਰ ਐਮਐਲਏ ਬਣੇ ਨੇ, ਲੋਕਾਂ 'ਚ ਵਿਚਰਦੇ ਨੇ ਬੱਬੂ ਸਾਹਿਬ।
ਪਰ ਉਹਦਾ ਇਹ ਪ੍ਰੋਬਲਮ ਹੈ ਭੁੱਲਰ ਸਾਹਿਬ, ਦਿਨੇਸ਼ ਬੱਬੂ ਨੂੰ ਸਿਰਫ ਉਹ ਜਿਹੜੇ ਦੋ ਤਿੰਨ ਵਿਧਾਨ ਸਭਾ ਹਲਕੇ ਆ, ਪਠਾਨਕੋਟ, ਸੁਜਾਨਪੁਰ ਤੇ ਭੋਆ, ਜਾਂ ਵੱਧ ਤੋਂ ਵੱਧ ਦੀਨਾਨਗਰ ਤੱਕ, ਇੱਥੋਂ ਤੱਕ ਹੀ ਉਹਨਾਂ ਦੇ ਲੋਕ ਉਹਨੂੰ ਜਾਣਦੇ ਨੇ। ਤੇ ਬਾਕੀ ਅਦਰਵਾਈਜ਼ ਗੁਰਦਾਸਪੁਰ, ਡੇਰਾ ਬਾਬਾ ਨਾਨਕ ਤੋਂ ਉਹਨੂੰ ਬੰਦਾ ਕੋਈ ਨਹੀਂ ਜਾਣਦਾ ਕਿ ਕੋਈ ਲੀਡਰ ਨੇ। ਹੁਣ ਹੀ ਪਤਾ ਲੱਗਿਆ ਲੋਕਾਂ ਨੂੰ ਕਿ ਇਹ ਜਿਹੜੇ ਨੇ ਪਾਰਟੀ ਵੱਲੋਂ ਉਮੀਦਵਾਰ ਖੜ੍ਹੇ ਕੀਤੇ ਗਏ ਨੇ, ਕੋਈ ਪਾਪੂਲਰ ਉਮੀਦਵਾਰ ਨਹੀਂ ਹੈਗੇ।
ਮਤਲਬ ਸੁਜਾਨਪੁਰ, ਭੋਆ, ਦੀਨਾਨਗਰ ਜਿੱਥੇ ਬੀਜੇਪੀ ਦਾ ਥੋੜ੍ਹਾ ਜ਼ੋਰ ਹੈਗਾ ਉੱਥੇ ਹੀ ਦਿਨੇਸ਼ ਬੱਬੂ, ਬਾਕੀ ਪੰਜ ਜਿਹੜੇ ਪੇਂਡੂ ਹਲਕੇ ਨੇ ਉੱਥੇ ਬੱਬੂ ਬੱਬੂ ਨਹੀਂ ਹੋ ਰਹੀ।
ਨਹੀਂ, ਉੱਥੇ ਨਹੀਂ ਹੋ ਰਹੀ, ਉੱਥੇ ਨਹੀਂ ਹੋ ਰਹੀ। ਇੱਕ ਤੁਸੀਂ ਦੇਖ ਲਓ ਨਾ, ਆਪਣੇ ਜਿਹੜੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਅੰਦਰ ਇਸ ਵੇਲੇ ਜਿਹੜੇ ਪੰਜ ਜਿਹੜੇ ਐਮਐਲਏ ਉਹ ਕਾਂਗਰਸ ਪਾਰਟੀ ਦੇ ਨੇ, ਦੋ ਭਾਰਤੀ ਜਨਤਾ ਪਾਰਟੀ ਦੇ ਨੇ ਤੇ ਦੋ aam aadmi party ਦੇ ਨੇ। ਜੀ। ਤੇ ਟੋਟਲ ਜਿਹੜੇ ਨੌ ਵਿਧਾਨ ਸਭਾ ਹਲਕੇ, ਬਾਕੀ ਹਲਕਿਆਂ ਵਾਂਗ ਨੌ ਹਲਕੇ ਪੈਂਦੇ ਇਸ ਲੋਕ ਸਭਾ ਹਲਕੇ ਅੰਦਰ ਵੀ।
ਗੁਰਦਾਸਪੁਰ, ਜੀ, ਜੀ।
ਜੀ, ਮੈਂ ਦੱਸ ਰਿਹਾ ਸੀ ਕਿ ਆਪਣੇ ਜਿਹੜੀ ਹਮੇਸ਼ਾ ਹੀ ਜੇ ਇਹਦੇ ਚੋਣ ਇਤਿਹਾਸ ਤੇ ਨਜ਼ਰ ਮਾਰੀ ਜਾਵੇ ਤਾਂ ਆਜ਼ਾਦੀ ਦੇ ਬਾਅਦ ਜਿੰਨੀਆਂ ਵੀ ਮਤਲਬ 1977 ਤੱਕ ਵੋਟਾਂ ਪਈਆਂ ਨੇ, ਚੋਣਾਂ ਹੋਈਆਂ ਨੇ, ਉਹਦੇ ਵਿੱਚ ਕਾਂਗਰਸ ਪਾਰਟੀ ਦੇ ਹੀ ਪਾਰਲੀਮੈਂਟ ਮੈਂਬਰ ਬਣਦੇ ਰਹੇ ਨੇ। ਤੇ ਸ਼ਹਿਰੀ ਆਪਣੇ ਜਿਹੜੇ 1977 ਚ ਐਮਰਜੈਂਸੀ ਦੇ ਬਾਅਦ ਜਿਹੜੀ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਸੀਗੇ, ਮੈਨੂੰ ਨਾਂ ਉਹਦੇ ਨਿਕਲ ਗਿਆ ਮਾਈਂਡ ਚੋਂ, ਉਹ ਜਿੱਤੇ ਸੀਗੇ, ਬਜ਼ੁਰਗ ਸੀਗੇ ਕਾਫੀ, ਉਹ ਬਜ਼ੁਰਗ ਜਿੱਤੇ ਸੀਗੇ।
ਅੱਛਾ ਆਲਮ ਸਾਹਿਬ, ਗੁਰਦਾਸਪੁਰ ਦੀ ਹਿਸਟਰੀ ਤੁਹਾਡੇ ਮੁਤਾਬਕ ਕਿ ਕਾਂਗਰਸ ਪੱਖੀ ਰਿਹਾ ਇਹ ਲੋਕ ਸਭਾ ਹਲਕਾ, ਲੇਕਿਨ ਸਵਾਲ ਹੈ ਕਿ ਇਸ ਸਮੇਂ ਜਿਹੜੇ ਲੋਕ ਮੁੱਦੇ ਨੇ, ਖਾਸ ਕਰਕੇ ਗੁਰਦਾਸਪੁਰੀਆਂ ਦੇ ਨਾ, ਤੇ ਉਹ ਕਿਹੜੇ ਲੋਕ ਮੁੱਦੇ ਉਠਾਏ ਜਾ ਰਹੇ ਨੇ? ਇੱਕ ਤੇ ਚਲੋ ਸੈਂਟਰ ਲੈਵਲ ਦੀ ਆਪਾਂ ਸਾਰੇ ਸਰਕਾਰ ਚੁਣਨ ਜਾ ਰਹੇ ਹਾਂ, ਕਿਉਂਕਿ ਸੱਤਵੇਂ ਗੇੜ ਦੇ ਵਿੱਚ ਆਪਾਂ ਆ ਚੁੱਕਾ ਪੰਜਾਬ, ਪਰ ਗੁਰਦਾਸਪੁਰੀਆਂ ਦੇ ਕਿਹੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ ਸੈਂਟਰ ਸਰਕਾਰ ਕੋ ਜਾਂ ਸੂਬਾ ਸਰਕਾਰ ਤੱਕ?
ਜਿਹੜੀਆਂ ਭਖਦੀਆਂ ਮੰਗਾਂ ਨੇ ਆਪਣੇ ਜਿਹੜੀਆਂ ਗੁਰਦਾਸਪੁਰ ਪੂਰੇ ਲੋਕ ਸਭਾ ਹਲਕੇ ਦੇ, ਹਰੇਕ ਵਾਰੀ ਜਿਹੜਾ ਵੀ ਇਲੈਕਸ਼ਨ ਹੋਈ ਆ ਹੁਣ ਤੱਕ, ਜਾਂ ਸੁਖਵੰਤ ਕੌਰ ਭਿੰਡਰ ਪੰਜ ਵਾਰੀ ਰਹੇ ਨੇ, ਚਾਰ ਪੰਜ ਵਾਰੀ ਵਿਨੋਦ ਖੰਨਾ ਰਹੇ ਨੇ, ਤੇ ਸਾਰੇ ਚੋਣਾਂ ਵਿੱਚ ਤਾਂ ਲਾਉਂਦੇ ਸੀ ਕਿ ਅਸੀਂ ਇੱਥੇ ਇੱਕ ਮੈਡੀਕਲ ਕਾਲਜ ਬਣਾਵਾਂਗੇ, ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਇੱਥੇ ਸਾਰੇ ਜਿਹੜੇ ਦਰਿਆਵਾਂ ਤੇ ਪੁਲ ਬਣ ਜਾਣਗੇ, ਸੜਕਾਂ। ਇੱਕ ਇੱਥੇ ਗੁਰਦਾਸਪੁਰ ਸ਼ਹਿਰ ਵਿੱਚੋਂ ਜਿਹੜੀ ਮੇਨ ਰੋਡ ਲੰਘਦੀ ਹੈ, ਜੀਟੀ ਰੋਡ, ਇਹਦੇ ਉੱਪਰ ਜਿਹੜੀ ਆ ਉਹ ਰੇਲਵੇ ਲਾਈਨ, ਰੇਲਵੇ ਓਵਰਬ੍ਰਿਜ ਬਣਾਉਣ ਵਾਸਤੇ ਬਹੁਤ ਵਾਅਦੇ ਕੀਤੇ ਆ, ਪਰ ਕਦੇ ਕਦੇ ਵੀ ਕਿਸੇ ਕੋਈ ਕੰਮ ਵੀ ਨਹੀਂ ਸ਼ੁਰੂ ਹੋਇਆ ਇਸ ਜਗ੍ਹਾ ਤੇ ਅਜੇ ਤੱਕ। ਤੇ ਲੋਕਾਂ ਨੂੰ ਜਿਹੜੀਆਂ ਉਹ ਸਮੱਸਿਆਵਾਂ ਨੇ ਦਰਪੇਸ਼ ਨੇ ਉਸੇ ਤਰ੍ਹਾਂ ਹੀ।
ਮਤਲਬ ਗੁਰਦਾਸਪੁਰ ਪਛੜਿਆ ਹੀ ਰਿਹਾ, ਕਿਸੇ ਵੀ ਐਮਪੀ ਨੇ ਜਾਂ ਕਿਸੇ ਵੀ ਸਰਕਾਰ ਨੇ ਗੁਰਦਾਸਪੁਰ ਵੱਲ ਤਵੱਕੋ ਕੀਤੀ ਨਹੀਂ ਹੈ ਵੀ ਤਸਵੀਰ ਤੇ ਤਕਦੀਰ ਗੁਰਦਾਸਪੁਰ ਦੀ ਬਦਲੀ ਹੀ ਨਹੀਂ।
ਨਹੀਂ ਜੀ, ਨਹੀਂ, ਨਹੀਂ, ਬਿਲਕੁਲ ਉਸੇ ਤਰ੍ਹਾਂ ਹੀ ਆ। ਜਿਹੜੇ ਲੋਕ ਇੱਥੋਂ ਦੇ 10, 15, 20 ਸਾਲਾਂ ਬਾਅਦ ਵੀ ਕਿਤੇ ਫੋਰਨ ਰਹਿ ਰਹੇ, ਇੱਥੇ ਆਉਂਦੇ ਨੇ, ਤੇ ਉਹ ਆ ਕੇ ਵੇਖਦੇ ਨੇ ਵੀ ਇਹ ਗੁਰਦਾਸਪੁਰ ਤੇ ਉਸੇ ਤਰ੍ਹਾਂ ਹੀ ਸੜਕਾਂ ਨੇ, ਸਭ ਕੁਝ ਉਸੇ ਤਰ੍ਹਾਂ ਹੀ ਆ, ਇੱਥੇ ਕੋਈ ਵਿਕਾਸ ਨਜ਼ਰ ਕੀਤਾ ਹੋਇਆ ਹੁੰਦਾ ਨਜ਼ਰ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਵਿਕਾਸ ਕੀਤਾ।
ਫਿਰ ਵਜ੍ਹਾ ਕੀ ਰਹਿ ਗਈ? ਚਲੋ ਠੀਕ ਹੈ, ਇੱਕ ਬਾਰਡਰ ਡਿਸਟ੍ਰਿਕਟ ਆ, ਬੜੀਆਂ ਮਾਰਾਂ ਝੱਲੀਆਂ ਨੇ, ਪਰ ਲੱਗਦਾ ਨਹੀਂ ਤੁਹਾਨੂੰ ਕਿ ਸਿਆਸੀ ਮਾਰਾਂ ਕਰਕੇ ਜ਼ਿਆਦਾ ਗੁਰਦਾਸਪੁਰ ਦਾ ਨੁਕਸਾਨ ਹੋ ਗਿਆ?
ਤੇ ਹੜ੍ਹਾਂ ਦੀ ਕਰੋਪੀ ਹਰੇਕ ਵਾਰੇ ਜੋ ਹੜ੍ਹ ਆਉਂਦੇ ਨੇ ਆਪਣੇ ਦਰਿਆ ਰਾਵੀ ਵਿੱਚ, ਦਰਿਆ ਵਿੱਚ, ਬਿਆਸ 'ਚ, ਤੇ ਹਰ ਵਾਰੀ ਲਗਭਗ ਲੋਕ ਜਿਹੜੇ ਬਾਰਡਰ ਦੇ ਆ, ਉਹਨਾਂ ਨੂੰ ਪਿਛਾਂਹ ਹੋਣਾ ਪੈਂਦਾ। ਹਰੇਕ ਵਾਰ ਜਿਹੜੀ ਉਹ ਸੈਂਕੜੇ ਏਕੜ ਜਿਹੜੀ ਉਹ ਜ਼ਮੀਨ ਆ ਜਿਹੜੀ ਵਾਹੀਯੋਗ, ਉਹ ਦਰਿਆ ਬੁਰਦ ਹੋ ਜਾਂਦੀ ਹੈ, ਦਰਿਆ 'ਚ ਚਲੀ ਜਾਂਦੀ ਹੈ। ਤੇ ਲੋਕ ਵਿਚਾਰੇ ਉਹ ਮਤਲਬ ਮੰਗ ਕਰਦੇ ਰਹਿੰਦੇ ਆ ਕਿ ਸਾਨੂੰ ਜਿਹੜੀ ਜ਼ਮੀਨ ਖੁਰ ਗਈ ਆ, ਉਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ। ਮਤਲਬ ਲੋਕ ਸੰਘਰਸ਼ ਹੀ ਕਰਦੇ ਆ ਰਹੇ ਆ ਆਪਣੇ ਜਿਹੜੇ ਖਾਸ ਤੌਰ ਤੇ ਬਾਰਡਰ ਬੈਲਟ ਦੇ ਉੱਪਰ। ਕਈ ਕਿਸਾਨਾਂ ਦੀ ਜ਼ਮੀਨ ਆ ਜਿਹੜੀ ਉਹ ਕੰਡਿਆਲੀ ਤਾਰ ਤੋਂ ਪਾਰ ਆ, ਉਹਦੀ ਆਪਣੀ ਬਿਜਾਈ ਦੀ ਸਮੱਸਿਆ ਉਹਨਾਂ ਦੀ ਵੱਖਰੀ ਆਪਣੇ ਤੌਰ ਤੇ, ਉਹ BSF ਵਾਲੇ ਨੇ ਟਾਈਮ ਫਿਕਸ ਕੀਤਾ ਆ ਕਿ ਉਸ ਫਿਕਸ ਟਾਈਮ ਵਿੱਚ ਹੀ ਜਾ ਸਕਦੇ ਆ। ਜਦੋਂ ਕਿ ਖੇਤੀਬਾੜੀ ਦਾ ਕੰਮ ਇਸ ਤਰ੍ਹਾਂ ਦਾ ਕਿ ਬੰਦੇ ਨੂੰ ਹਰ ਵੇਲੇ ਨਿਗਰਾਨੀ ਰੱਖਣੀ ਪੈਂਦੀ ਆ ਆਪਣੇ ਖੇਤਾਂ ਦੀ, ਤੇ ਉਹ ਉਹਨਾਂ ਜੋ ਬੰਨੇ ਜਿਹੇ ਰਹਿੰਦੇ ਆ ਕਿ ਜੇ BSF ਵਾਲੇ ਗੇਟ ਖੋਲ੍ਹਣਗੇ ਤੇ ਫਿਰ ਜਾ ਸਕਦੇ ਆ ਅੰਦਰ।
ਅੱਛਾ, ਇੱਕ ਇਹ ਗੁਰਦਾਸਪੁਰ ਰੁਜ਼ਗਾਰ ਦਾ ਸਾਧਨ ਬਣਿਆ? ਕਿਉਂਕਿ ਇੰਡਸਟਰੀ ਤੇ ਹੈ ਨਹੀਂ, ਇੱਕੋ ਇੱਕ ਮਿੱਲ ਹੁੰਦੀ ਸੀ ਜਿਹੜੀ ਧਾਰੀਵਾਲ ਵਾਲੀ, ਉਹ ਵੀ ਬੰਦ ਹੋ ਗਈ। ਇਸ ਤੋਂ ਇਲਾਵਾ ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਗੁਰਦਾਸਪੁਰ ਵੱਲ ਫੋਕਸ ਨਹੀਂ ਕੀਤਾ। ਵਜ੍ਹਾ ਕੀ ਰਹੀ ਹੈਗੀ ਹੈ?
ਕੋਈ ਵੀ ਨਹੀਂ, ਇੱਕ ਵੀ ਕੋਈ, ਮਤਲਬ ਜਿਹੜੀ ਮਿਸਿਸ ਮੈਡਮ ਭਿੰਡਰ ਆ, ਬੜੀ ਇਫੈਕਟਿਵ ਜਿਹੜੀ ਉਹ ਪਾਰਲੀਮੈਂਟ ਮੈਂਬਰ ਰਹੀ ਹੈ, ਤੇ ਉਹ ਰਹੀ ਵੀ ਮੇਰੇ ਖਿਆਲ 20-21 ਸਾਲ ਲਗਾਤਾਰ ਕੰਟੀਨਿਊਸਲੀ।
ਤੇ ਉਹ ਮਤਲਬ ਕਾਫੀ ਜਿਹੜੇ ਹਾਈ ਕਮਾਂਡ ਦੇ ਵੀ ਕਾਫੀ ਨੇੜੇ ਸੀਗੇ। ਇਹਦੇ ਬਾਵਜੂਦ ਵੀ ਉਹਨਾਂ ਨਾਲ ਕਈ ਵਾਰ ਗੱਲ ਕਰਦੇ ਰਹੇ ਹਾਂ ਤੇ ਕੋਈ ਨਹੀਂ, ਕਰ ਰਹੇ ਹਾਂ, ਕਰ ਰਹੇ ਹਾਂ। ਕਦੀ ਉਹ ਕਹਿ ਦਿੰਦੇ ਕਿ ਇੱਥੇ ਆਪਣੇ ਬਾਰਡਰ ਦਾ ਏਰੀਆ, ਇੱਥੇ ਰੇਲਵੇ ਲਾਈਨ ਲੰਘਦੀ ਹੈ, ਇਹ ਬਾਰਡਰ ਦੇ ਰੇਂਜ ਚ ਆਉਂਦੀ ਹੈ ਪਾਕਿਸਤਾਨ ਦੇ ਵਿੱਚ। ਇੱਦਾਂ ਦੇ ਬਹਾਨੇ ਬਹੂਨੇ ਮਾਰ ਕੇ ਟਾਈਮ ਲੰਘਾਉਂਦੇ ਰਹੇ ਆ। ਤੇ ਗੁਰਦਾਸਪੁਰ ਦੇ ਲੋਕ ਵਿਚਾਰੇ ਭੋਲੇ ਭਾਲੇ ਜਿਹੜੇ, ਉਹ ਫਿਰ ਹਰ ਸਾਲ ਵੋਟਾਂ ਬਦਲ ਬਦਲ ਕੇ ਪਾ ਦਿੰਦੇ ਆ। ਇੱਕ ਵਾਰੀ
ਨਹੀਂ, ਨਹੀਂ, ਜੇ ਉਹ ਪੰਜ ਵਾਰਾਂ ਸੁਖਬੰਸ ਕੌਰ ਭਿੰਡਰ ਰਹੇ ਨੇ, ਤਿੰਨ ਵਾਰਾਂ ਤੇ ਵਿਨੋਦ ਖੰਨਾ ਸਾਹਿਬ ਵੀ ਰਹੇ ਨੇ, ਫਿਰ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਆ ਗਏ। ਚਲੋ, ਸੰਨੀ ਦਿਓਲ ਨੂੰ ਤੇ ਕੀ ਕਾਊਂਟ ਕਰਨਾ, ਉਹਨੇ ਤੇ ਗੁਰਦਾਸਪੁਰ ਦਾ ਨੁਕਸਾਨ ਹੀ ਕੀਤਾ ਜੀ ਐਮਪੀ ਬਣ ਕੇ।
ਹਾਂ, ਕੁਛ ਨਹੀਂ ਕੀਤਾ ਉਹਨੇ ਜੀ।
ਤੇ ਇਹ ਜਿਹੜੇ ਵਿਨੋਦ ਖੰਨਾ ਸਾਹਿਬ ਤੋਂ ਪ੍ਰਤਾਪ ਸਿੰਘ ਬਾਜਵਾ।
ਹਾਂਜੀ, ਹਾਂਜੀ। ਵਿਨੋਦ ਖੰਨੇ ਦਾ ਤੇ ਉਹਦੇ ਨਾਂ ਤੇ ਵੱਜਦੇ ਆ ਕਿ ਉਹਨੇ ਜਿਹੜੇ ਪੁਲ ਬਣਾਇਆ ਸੀਗਾ ਇੱਥੇ ਰਾਵੀ ਬਿਆਸ ਦੇ ਉੱਪਰ, ਨੌਸ਼ਹਿਰਾ ਪੱਤਣ ਪੁਲ, ਤੇ ਉਹਦੇ ਨਾਲ ਵੈਸੇ ਬਹੁਤ ਲੋਕਾਂ ਨੂੰ ਸਹੂਲਤ ਹੋ ਗਈ। ਕਿੱਥੇ ਲੋਕੀ ਉਹ ਵਾਇਆ ਪਠਾਨਕੋਟ ਜਾਂਦੇ ਸੀਗੇ ਆਪਣੇ ਮੁਕੇਰੀਆਂ ਸਾਈਡ ਨੂੰ, ਤੇ ਇਸ ਪੁਲ ਬਣਨ ਨਾਲ ਜਿਹੜੀ ਉਹਨਾਂ ਨੂੰ ਕਾਫੀ ਸੌਖ ਹੋ ਗਈ ਕਿ ਉਹ ਸਿੱਧਾ ਹੀ ਇੱਥੋਂ ਮੁਕੇਰੀਆਂ ਜਾ ਕੇ ਤੇ ਪੁਲ ਕ੍ਰਾਸ ਕਰਕੇ ਜਾ ਪਹੁੰਚਦੇ ਸੀਗੇ ਮੁਕੇਰੀਆਂ 'ਚ। ਕਿਸੇ ਵੀ ਮਤਲਬ ਜਿਹੜੇ ਪਾਰਲੀਮੈਂਟ ਮੈਂਬਰ ਨੇ ਕੋਈ ਸੀਰੀਅਸਲੀ ਲਿਆ ਹੀ ਨਹੀਂ ਹੁੰਦਾ ਇਸ ਹਲਕੇ ਨੂੰ ਕਿ ਵੀ ਹਲਕੇ ਦੇ ਬਸ਼ਿੰਦੇ ਵੀ ਹੈਗੇ ਨੇ ਬਾਰਡਰ ਦੀ ਬੈਲਟ ਕਰਕੇ, ਜਦੋਂ ਕਿ ਲੋਕਾਂ ਇੱਥੇ ਜ਼ਿਆਦਾ ਜ਼ਰੂਰਤ ਸੀਗੀ ਕਿ ਜਦੋਂ ਕਿ ਜਿਹੜਾ ਪੰਜਾਬ ਦਾ ਜਿਹੜਾ ਅੱਤਵਾਦ ਦਾ ਦੌਰ ਸਾਰਾ ਇਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ। ਇਸ ਜ਼ਿਲ੍ਹੇ ਵਿੱਚ ਹੀ ਹਜ਼ਾਰਾਂ ਜਿਹੜੇ ਬੇਕਸੂਰ ਨੌਜਵਾਨ ਮਾਰੇ ਗਏ ਤੇ ਇਹ ਜਿਹੜੇ ਖਾੜਕੂਆਂ ਵੱਲੋਂ ਵੀ ਜਿਹੜੇ ਇਨੋਸੈਂਟ ਕਈ ਬੰਦੇ ਮਾਰੇ ਗਏ। ਮਤਲਬ ਜਦ ਇਹ ਦੋ ਹੀ ਪੀੜ੍ਹੀ ਵਿੱਚ ਹਰ ਦੌਰ 'ਚ ਹੀ ਮਤਲਬ ਪਿਸਦੇ ਰਹੇ ਨੇ ਗੁਰਦਾਸਪੁਰ ਦੇ ਲੋਕ। ਦੂਜੇ
ਅੱਛਾ, ਇੱਕ ਇਹ ਵੀ ਸਵਾਲ ਮੇਰਾ ਕਿ ਕਿਉਂਕਿ ਜੰਮੂ ਕਸ਼ਮੀਰ ਐਂਟਰ ਕਰਨਾ ਤੇ ਗੁਰਦਾਸਪੁਰ, ਹਿਮਾਚਲ ਜਾਣਾ ਤੇ ਗੁਰਦਾਸਪੁਰ ਐਂਟਰ, ਉਸ ਲਹਿਜੇ ਨਾਲ ਦੇਖੀਏ ਤੇ ਇਹ ਇੱਕ ਟੂਰਿਸਟ
ਸੀਗਾ, ਉਹ ਵੀ ਨਹੀਂ ਸਿਰੇ ਚੜ੍ਹਿਆ। ਜ਼ਮੀਨ ਵਗੈਰਾ ਵੀ ਐਕਵਾਇਰ ਕੀਤੀ ਸੀ, ਪਰ ਉਹਨਾਂ ਦਾ ਇੰਟਰਸਟ ਲੈ ਕੇ ਕੋਈ ਇਸ ਤਰ੍ਹਾਂ ਦਾ ਕੰਮ ਕਰਾਇਆ ਨਹੀਂ ਵੀ ਜਿਹਨੂੰ ਅਸੀਂ ਯਾਦ ਰੱਖ ਸਕਦੇ ਹਾਂ। ਤੇ ਬਾਜਵਾ ਸਾਹਿਬ ਬਾਰੇ ਵੀ ਇਸੇ ਤਰ੍ਹਾਂ ਹੀ ਕੋਈ ਇਹੋ ਜਿਹਾ ਇਫੈਕਟਿਵ ਕੰਮ ਨਹੀਂ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਬਾਜਵਾ ਸਾਹਿਬ ਨੇ ਆਹ ਕੰਮ ਜਿਹੜਾ ਆਪਣੇ 5 ਸਾਲਾਂ ਦੇ ਅਰਸੇ ਦੌਰਾਨ ਕਰਾਇਆ। ਸਾਰਿਆਂ ਦੀਆਂ ਜਿਹੜੀਆਂ ਉਹ ਮੰਡਲ ਜੀ।
ਮੇਰਾ ਇੱਕ ਸਵਾਲ ਸੀ ਕਿ ਗੁਰਦਾਸਪੁਰ ਤੋਂ ਹੀ ਐਂਟਰੀ ਜੰਮੂ ਕਸ਼ਮੀਰ ਦੀ ਹੈ, ਫਿਰ ਹਿਮਾਚਲ ਪ੍ਰਦੇਸ਼ ਦੀ ਹੈ, ਇੱਕ ਟੂਰਿਸਟ ਗੇਟ ਵਜੋਂ ਵੀ ਤੇ ਵਿਕਸਿਤ ਹੋ ਸਕਦਾ ਸੀ।
ਬਿਲਕੁਲ ਜੀ, ਬਿਲਕੁਲ। ਇਹ ਜਦੋਂ ਮੈਡਮ ਭਿੰਡਰ ਸੀਗੇ ਆਪਣੇ ਟੂਰਿਜ਼ਮ ਦੇ ਮਿਨਿਸਟਰ ਰਹੇ ਸਟੇਟ ਦੇ, ਉਹਨਾਂ ਨਾਲ ਮੈਂ ਦੋ ਤਿੰਨ ਵਾਰੀ, ਦੋ ਚਾਰ ਵਾਰੀ ਮੈਂ ਪਰਸਨਲੀ ਗੱਲਬਾਤ ਕਰਦਾ ਰਿਹਾ ਤੇ ਕਹਿੰਦੇ ਜੀ ਹਾਂ, ਸਕੋਪ ਤੇ ਬਹੁਤ ਆ, ਪਰ ਉਹ ਸਕੋਪ ਤਾਂ ਹੈਗਾ, ਪਰ ਕੰਮ ਕਰੇ ਤੇ ਤਾਂ ਹੀ ਨਾ, ਕੀਤਾ ਕੁਛ ਨਹੀਂ ਉਸ। ਕੋਈ ਪੇਪਰ ਵਰਕ ਜੇ ਸ਼ੁਰੂ ਕਰਦੇ, ਫਿਰ ਹੌਲੀ ਹੌਲੀ ਕਿਸੇ ਨਾ ਕਿਸੇ ਵਕਤ ਸ਼ਾਇਦ ਕੋਈ ਕੰਮ ਬਣ ਜਾਂਦਾ। ਤੇ ਇੱਕ ਹੁਣ ਜਿਹੜੇ ਥੀਨ ਡੈਮ ਤੇ ਜਿਹੜੀ ਬਣੀ ਹੋਈ ਆ ਝੀਲ ਆ, ਉਹ ਵੀ ਇੱਕ ਹੈਗਾ ਟੂਰਿਸਟ ਪੁਆਇੰਟ, ਉੱਥੇ ਲੋਕੀ ਮਤਲਬ ਜਾ ਕੇ ਆਪਣਾ ਇੰਜੋਏ ਕਰ ਲੈਂਦੇ ਆ। ਤੇ ਜਾਂ ਇੱਕ ਗੋਆ ਬਣਾਇਆ ਹੋਇਆ ਹੈ ਕਿਸੇ ਕੋਈ ਬੰਦੇ ਨੇ ਉੱਥੇ ਪੂਰਾ ਜਗ੍ਹਾ ਲੈ ਕੇ, ਗੋਏ ਵਰਗਾ ਸਾਰਾ ਸੀਨ ਆ ਉੱਥੇ, ਉੱਥੇ ਲੋਕੀ ਜਾਂਦੇ ਆ ਅੱਜ ਕੱਲ੍ਹ। ਉਹ ਕਾਫੀ ਰਸ਼ ਉੱਥੇ ਜਾ ਰਿਹਾ ਉੱਥੇ ਮਤਲਬ।
ਚਲੋ, ਉਹ ਤੇ ਨਿੱਜੀ ਐਫਰਟ ਹੋ ਗਏ ਨਾ, ਜਿਹਨੇ ਵੀ ਗੋਆ ਦਾ ਰੂਪ ਉਸ ਨੂੰ ਦੇ ਦਿੱਤਾ, ਉਹ ਤੇ ਨਿੱਜੀ ਐਫਰਟ ਹੋ ਗਏ।
ਹਾਂਜੀ, ਹਾਂਜੀ, ਸਰਕਾਰ ਵੱਲੋਂ ਕੋਈ ਨਹੀਂ ਆਇਆ ਹੋ ਜਾਵੇ।
ਸਰਕਾਰ। ਅੱਛਾ, ਇੱਕ ਇਹ ਅਗਰ ਗੱਲ ਕੀਤੀ ਸਾਰੀਆਂ ਸਾਰੀਆਂ ਪਾਰਟੀਆਂ ਦੀ ਅਗਰ ਗੱਲ
ਹਾਂਜੀ, ਹਾਂਜੀ, ਕਿਸੇ ਵੀ ਪਾਰਟੀ ਨੇ ਨਹੀਂ ਇਹਨੂੰ ਸੰਜੀਦਗੀ ਨਾਲ ਲਿਆ ਕਿ ਇਸ ਹਲਕੇ ਦਾ ਵਿਕਾਸ ਕੀਤਾ ਜਾ ਸਕੇ।
ਅੱਛਾ ਸਰ, ਹੁਣ ਸਾਰੀਆਂ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਗਰੁੱਪਬਾਜ਼ੀ ਦਿਖ ਰਹੀ, ਕਿਉਂਕਿ ਕਾਂਗਰਸ ਦਾ ਇੱਥੇ ਬਹੁਤ ਵੱਡਾ ਧੜਾ, BJP ਦਾ ਬਹੁਤ ਵੱਡਾ ਧੜਾ, ਝਾੜੂ ਵਾਲਿਆਂ ਦੇ ਵਿੱਚ ਵੀ ਕੋਈ ਧੜਾ ਵੇਖਣ ਨੂੰ ਮਿਲ ਰਿਹਾ? ਕਿਉਂਕਿ ਹੁਣ ਤੇ ਅਕਾਲੀ ਦਲ ਦੇ ਵਿੱਚ ਧੜਾ।
ਅਕਾਲੀ ਦਲ ਵਿੱਚ ਤੇ ਬਹੁਤ ਵੱਡਾ ਧੜਾ ਚੱਲ ਰਿਹਾ ਇਸ ਵੇਲੇ। ਜਿਹੜੇ ਹੈਗੇ ਨੇ ਆਪਣੇ ਸੁੱਚਾ ਸਿੰਘ ਲੰਗਾਹ, ਸਾਬਕਾ ਕੈਬਨਿਟ ਮੰਤਰੀ, ਜਿਨ੍ਹਾਂ ਨੂੰ ਅਕਾਲੀ ਦਲ ਵਿੱਚੋਂ ਕੱਢਿਆ ਹੋਇਆ, ਜਿਨ੍ਹਾਂ ਨੇ ਕੋਈ ਬੱਜਰ ਗਲਤੀ ਕੀਤੀ ਸੀ ਤੇ ਅਕਾਲ ਤਖਤ ਤੋਂ ਵੀ ਉਹਨਾਂ ਨੂੰ ਮਤਲਬ ਕਰਤਾ ਸੀਗਾ ਤੇ ਐਕਸਕੋਮਿਊਨੀਕੇਟ, ਤੇ ਮੁੜ ਕੇ ਫਿਰ ਦੁਬਾਰਾ ਉਹਨਾਂ ਨੂੰ ਲੈ ਲਿਆ ਸੀਗਾ ਪੰਥ ਵਿੱਚ ਕੁਝ ਸਾਲਾਂ ਬਾਅਦ। ਤੇ ਉਹਨਾਂ ਨੇ ਪਿਛਲੇ 15-20 ਦਿਨ ਤੋਂ ਪੂਰੀਆਂ ਰੈਲੀਆਂ ਕਰ ਰਹੇ ਪਿੰਡਾਂ ਵਿੱਚ, ਆਪਣੀ ਐਗਜ਼ਿਸਟੈਂਸ ਸ਼ੋਅ ਕਰ ਰਹੇ ਆ ਕਿ ਅਸੀਂ ਵੀ ਹੈਗੇ ਆ, ਵੀ ਸਾਨੂੰ ਵੀ ਕੋਈ ਜਿਹੜਾ ਕੈਂਡੀਡੇਟ ਆ ਕੇ ਮਿਲ ਨਹੀਂ ਰਿਹਾ। ਉਹ ਕਹਿੰਦੇ ਵੀ ਅਸੀਂ ਪੱਕੇ ਅਕਾਲੀ ਹਾਂ ਤੇ ਵੋਟ ਅਸੀਂ ਆਪਣੀ ਅਕਾਲੀ ਦਲ ਨੂੰ ਪਾਵਾਂਗੇ, ਪਰ ਜੇ ਸਾਨੂੰ ਕੋਈ ਪੁੱਛ ਪੜਤਾਲ ਨਾ ਹੋਈ, ਨਾ ਸਾਨੂੰ ਕਿਸੇ ਨਾਲ ਮਿਲ ਕੇ ਗੱਲਬਾਤ ਕੀਤੀ, ਤੇ ਫਿਰ ਸਿਰਫ ਆਪਣੀ ਵੋਟ ਤੇ ਪਾ ਦਿਆਂਗੇ ਅਸੀਂ, ਪਰ ਅਸੀਂ ਲੋਕਾਂ ਦੀ ਵੋਟਾਂ ਨਹੀਂ ਪਵਾ ਸਕਾਂਗੇ। ਇਹ ਮਤਲਬ ਜਿਹੜੇ ਇਕੱਠ
ਨਹੀਂ, ਜਿਵੇਂ ਸੁੱਚਾ ਸਿੰਘ ਲੰਗਾਹ ਹੋਣਾਂ ਨੇ ਆਪਣਾ ਪੱਖ ਰੱਖਤਾ, ਹੁਣ ਰਵੀ ਕਰਨ ਸਿੰਘ ਕਾਹਲੋਂ ਉਹ ਅਕਾਲੀ ਦਲ ਛੱਡ ਕੇ BJP ਚਲੇ ਗਏ ਨੇ, BJP ਦਾ ਸਵਰਨ ਸਲਾਰੀਆ BJP ਛੱਡ ਕੇ ਆਪ 'ਚ ਚਲਾ ਗਿਆ। ਇਹ ਗੁਰਦਾਸਪੁਰ ਦੀ ਜਿਹੜੀ ਗਰੁੱਪਬਾਜ਼ੀ ਆ, ਉਹਦਾ ਜ਼ਿਆਦਾ ਨੁਕਸਾਨ ਕਿਹਨੂੰ ਹੋ ਰਿਹਾ ਤੇ ਫਾਇਦਾ ਕਿਹਨੂੰ ਦਿਖਾਈ ਦੇ ਰਿਹਾ ਜੀ?
ਨੁਕਸਾਨ ਤੇ ਜ਼ਿਆਦਾ ਅਕਾਲੀ ਦਲ ਨੂੰ ਹੋ ਰਿਹਾ ਇਹਦੇ 'ਚ, ਤੇ BJP ਤੇ ਜ਼ਿਆਦਾ ਨਹੀਂ, ਇਹਨਾਂ ਦੀ ਕੋਈ ਗੁੱਟਬਾਜ਼ੀ ਨਜ਼ਰ ਆਉਂਦੀ ਨਹੀਂ ਇਸ ਤਰ੍ਹਾਂ ਦੀ, ਨਾ ਹੀ ਇਹਦੀ aam aadmi party ਦੀ ਆ ਰਹੀ ਹੈ। ਤੇ ਅਕਾਲੀ ਦਲ ਦੀ ਆ ਬਸ ਜਿਹੜੀ ਗੁੱਟਬਾਜ਼ੀ ਉੱਭਰ ਕੇ ਸਾਹਮਣੇ ਆਈ ਹੋਈ ਇਸ ਵੇਲੇ, ਔਰ ਬੱਚੇ ਬੱਚੇ ਨੂੰ ਪਤਾ ਕਿ ਗੁੱਟਬਾਜ਼ੀ ਜਿਹੜੀ ਆ ਉਹ ਸਾਹਮਣੇ ਨਜ਼ਰ ਆ ਰਹੀ ਹੈ, ਕਿਉਂਕਿ
ਤੇ ਤੁਹਾਨੂੰ ਲੱਗਦਾ ਲੜਾਈ ਫੋਰ ਕਾਰਨਰ ਹੈ ਕਿ ਜਾਂ ਲੜਾਈ ਸਿੱਧੀ aam aadmi party ਔਰ ਕਾਂਗਰਸ ਦੇ ਵਿਚਕਾਰ ਹੈ?
ਹਾਂ, ਬਿਲਕੁਲ, ਬਿਲਕੁਲ। ਸੁਖਜਿੰਦਰ ਸਿੰਘ ਰੰਧਾਵਾ ਤੇ ਖੈਰੀ ਕਲਸੀ ਦਰਮਿਆਨ, ਮਤਲਬ ਕਾਂਗਰਸ ਪਾਰਟੀ ਅਤੇ aam aadmi party ਦੇ ਉਮੀਦਵਾਰ ਦਰਮਿਆਨ ਜਿਹੜੀ ਆਹਮੋ ਸਾਹਮਣੇ ਹੈਗੀ ਆ, ਉਹ ਇਹਨਾਂ ਦੀ ਲੜਾਈ ਆ। ਤੇ ਜਦੋਂ ਕਿ ਅਕਾਲੀ ਦਲ ਤੇ BJP ਦੀ ਤੀਜੇ ਚੌਥੇ ਨੰਬਰ ਤੇ ਰਹਿਣ ਦੀ ਆਪਣੀ ਜਿਹੜੀ ਆ ਉਹ ਜੰਗ ਲੜ ਰਹੇ ਨੇ।
ਮਤਲਬ ਅਗਰ ਤੁਹਾਡੇ
ਮੈਨੂੰ ਲੱਗਦਾ ਮੁੱਖ ਮੁਕਾਬਲਾ ਤੇ ਜਿਹੜਾ ਆਪਾਂ ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਗੱਲ ਕਰਦੇ ਰਹਿੰਦੇ ਹਾਂ ਤੇ ਕੁਝ ਹਲਕੇ ਦੇ ਪਿੰਡਾਂ 'ਚ ਘੁੰਮ ਕੇ ਵੀ ਦੇਖਿਆ ਕਿ ਆਮ ਲੋਕਾਂ ਦੀ ਇਹੀ ਹੈ ਕਿ ਜਾਂ ਵੋਟ ਪਏਗੀ ਸੁਖਜਿੰਦਰ ਸਿੰਘ ਰੰਧਾਵੇ ਨੂੰ ਜਾਂ aam aadmi party ਨੂੰ।
aam aadmi party ਦੀ ਵੋਟ ਪੈ ਰਹੀ ਹੈ, ਇਹਦਾ ਮਤਲਬ ਹੈ ਕਿ 25 ਮਹੀਨਿਆਂ ਦੀ ਸਰਕਾਰ ਤੋਂ ਲੋਕ ਖੁਸ਼ ਹਨ, ਜਾਂ ਤੁਹਾਨੂੰ ਲੱਗਦਾ ਕਿ ਬਿਜਲੀ ਮਾਫ ਕਰਨ ਵਾਲਾ ਫੈਕਟਰ ਬਹੁਤ ਵੱਡਾ?
ਬਹੁਤ ਵੱਡਾ ਫੈਕਟਰ ਜੀ, ਬਹੁਤ। ਕਿਤੇ ਵੀ ਗੱਲ ਕਰ ਲਓ, ਜਾ ਕੇ ਤੁਸੀਂ ਗਰੀਬਾਂ 'ਚ ਕਰ ਲਓ, ਅਮੀਰਾਂ 'ਚ ਕਰ ਲਓ, ਉਹ ਇਹ ਸਿੱਧਾ ਉਹਨਾਂ ਦੇ ਛਾਤੀ ਤੇ ਹੋਏਗਾ ਆ ਕੇ ਕਿ ਸਾਨੂੰ ਉਹਨਾਂ ਦਾ ਮੁਫਤ ਕੀਤਾ। ਪਿੰਡਾਂ ਵਿੱਚ ਘੁੰਮ ਕੇ ਦੇਖੋ ਤੁਸੀਂ ਇਸ ਵੇਲੇ, ਮੈਂ ਹੁਣੇ ਕਿਸੇ ਬਾਬੂਵਾਲ ਪਿੰਡ 'ਚ ਜਾ ਕੇ ਆਇਆ, ਉੱਥੋਂ ਦਾ ਜਿਹੜਾ ਸੀਗਾ ਆਪਣੇ ਕਿਸਾਨ ਦਲੇਰ ਸਿੰਘ ਦੱਸ ਰਿਹਾ ਸੀਗਾ ਕਿ ਸਵੇਰ ਦੀ ਬਿਜਲੀ ਆ ਰਹੀ ਹੈ ਆਪਣੇ ਖੇਤਾਂ ਵਾਸਤੇ ਤੇ ਕਦੀ ਬਿਜਲੀ ਬੰਦ ਹੁੰਦੀ ਨਹੀਂ। ਤੇ ਉਹ ਇਸ ਕਰਕੇ ਤੇ ਜਿਹੜੀ ਉਹ ਤੁਹਾਡੇ ਉਹ ਤੁਸੀਂ ਪੈਸਿਆਂ ਵਾਲੀ ਬਿਜਲੀ ਮਾਫ ਵਾਲੀ ਵੀ ਤੇ ਹੋਰ ਵੀ ਇਹਦੇ ਮਤਲਬ ਕੋਈ ਇਸ ਤਰ੍ਹਾਂ ਦਾ ਲੋਕਾਂ ਦਾ ਐਡੀ ਵੱਡੀ ਪੱਧਰ ਤੇ ਕੋਈ ਇਹਨਾਂ ਦੀ ਵਿਰੋਧਤਾ ਨਜ਼ਰ ਨਹੀਂ ਆ ਰਹੀ ਮੈਨੂੰ ਤੇ।
ਜੀ, ਤੇ ਤੁਹਾਨੂੰ ਲੱਗਦਾ ਚਾਹੇ ਸੁਖਜਿੰਦਰ ਸਿੰਘ ਰੰਧਾਵੇ ਦਾ ਕੱਦ ਵੱਡਾ, ਕਿਉਂਕਿ 4 ਵਾਰਾਂ ਦਾ ਐਮਐਲਏ, ਸੂਬੇ ਦਾ ਡਿਪਟੀ ਸੀਐਮ ਰਹਿ ਚੁੱਕਾ ਔਰ ਰਾਜਸਥਾਨ ਪਾਰਟੀ ਮਾਮਲੇ ਦੇ ਇੰਚਾਰਜ ਵੀ ਰਹੇ, ਉਧਰ ਸ਼ੈਰੀ ਕਲਸੀ ਨਵਾਂ ਜਿਹਾ ਮੁੰਡਾ ਪਹਿਲੀ ਵਾਰ ਐਮਏ ਬਣਿਆ, ਇਹ ਮੈਟਰ ਕਰਦਾ ਹੈ ਕਿ ਕਿਹਦਾ ਕੱਦ ਵੱਡਾ ਜਾਂ ਛੋਟਾ, ਕਿ ਜਾਂ ਸਰਕਾਰ ਦੇ ਕੰਮ ਬੋਲਦੇ ਨੇ ਜਾਂ ਫਿਰ ਸੁਖਜਿੰਦਰ ਰੰਧਾਵਾ ਨੇ ਜੋ ਮਿਨਿਸਟਰ ਤੌਰ ਤੇ ਕੰਮ ਕੀਤਾ ਉਹਦੇ ਕੰਮ ਬੋਲਦੇ ਨੇ?
ਭੁੱਲਰ ਜੀ, ਜਿਹੜੀ ਹੈ ਨਾ ਆਪਣੇ ਸ਼ੈਰੀ ਕਲਸੀ ਨੂੰ ਵੋਟ ਪੈ ਰਹੀ ਹੈ ਜਾਂ ਪੈਣੀ ਆ, ਉਹ ਪੈਣੀ ਆ ਝਾੜੂ ਕਰਕੇ, aam aadmi party ਕਰਕੇ। ਉਹ ਐਡਾ ਪਪੂਲਰ ਨਹੀਂ ਹੈਗਾ ਸ਼ੈਰੀ ਕਲਸੀ, ਉਹ ਅਸੀਂ ਜਾਣਦੇ ਹਾਂ, ਵੱਧ ਤੋਂ ਵੱਧ ਜਾਣਦੇ ਹੋਣਗੇ ਪੱਤਰਕਾਰ। ਤੇ ਜਿਵੇਂ ਇੱਧਰ ਤੁਸੀਂ ਦੀਨਾਨਗਰ, ਪਠਾਨਕੋਟ, ਬਟਾਲਾ, ਉਹਨੂੰ ਕੋਈ ਨਹੀਂ ਜਾਣਦਾ ਕੌਣ ਬੰਦਾ ਖੜਾ। ਉਹ ਬਸ ਝਾੜੂ ਤੇ ਵੋਟ ਪਾਉਣ ਵਾਲੇ ਉਹਦੇ ਸਾਰੇ, ਵੀ ਝਾੜੂ ਤੇ ਉਹ ਕੈਂਡੀਡੇਟ ਨਹੀਂ ਵੇਖ ਰਹੇ, ਉਹ ਕਹਿੰਦੇ ਝਾੜੂ ਨੂੰ ਵੋਟ ਪਾਉਣੀ ਆ ਅਸੀਂ। ਤੇ ਸੁਖਜਿੰਦਰ ਸਿੰਘ ਰੰਧਾਵਾ ਤੇ ਮਤਲਬ ਪੂਰਾ ਇਹਨੂੰ ਸਾਰਾ ਹਲਕਾ ਜਾਣਿਆ ਪਛਾਣਿਆ ਚੰਗੀ ਤਰ੍ਹਾਂ, ਬਾਈ ਨੇਮ ਲੋਕੀ ਜਾਣਦੇ ਨੇ, ਸੰਪਰਕ ਵੀ ਸਾਰੇ ਹਲਕੇ ਦੇ ਅੰਦਰ ਹੈਗੇ ਇਹਦੇ। ਤੇ ਇਹਦੇ 'ਚ ਇਹ ਹੈ ਇੱਕ ਵਾਰੀ ਕਿ ਇਸ ਵਾਰੀ ਜਿਹੜੀ ਪਹਿਲਾਂ ਆਮ ਤੌਰ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਦੇ ਗਰੁੱਪ ਅਲੱਗ-ਅਲੱਗ ਹੁੰਦੇ ਸੀਗੇ। ਇੱਕ ਨੂੰ ਮਤਲਬ ਕਹਿੰਦੇ ਵੀ ਰਹੇ ਆ ਵੀ ਇਹ ਮਾਝਾ ਗਰੁੱਪ ਆ, ਮਾਝਾ ਜ਼ੋਨ ਕਾਂਗਰਸ ਪਾਰਟੀ ਦਾ। ਤੇ ਉਹਦੇ 'ਚ ਜਿਹੜੇ ਸਾਰੇ ਅੰਮ੍ਰਿਤਸਰ ਦੇ ਤੇ ਗੁਰਦਾਸਪੁਰ ਦੇ ਕਾਂਗਰਸ ਪਾਰਟੀ ਦੇ ਐਮਐਲਏ ਇੱਕ ਪਾਸੇ ਹੁੰਦੇ ਸੀ ਤੇ ਪ੍ਰਤਾਪ ਸਿੰਘ ਬਾਜਵਾ ਦੂਸਰੇ ਪਾਸੇ ਹੁੰਦੇ ਸੀ। ਤੇ ਇਹਨਾਂ ਦੀ ਇੱਕ ਵਾਰੀ ਏਕਤਾ ਹੋਈ ਸੀ ਜਦੋਂ ਉਹਨਾਂ ਨੇ ਜਿੱਤੀ ਆ 2009 ਚ ਇਲੈਕਸ਼ਨ। ਉਹਦੇ ਬਾਅਦ ਹੁਣ ਵੀ ਜਿਹੜੀ ਆ ਉਹਨਾਂ ਨੂੰ ਜਿਹੜੀ ਕੋਈ ਇਹਨਾਂ ਦੀ ਵਿਰੋਧਤਾ ਨਹੀਂ ਹੋ ਰਹੀ ਕਿਸੇ ਪਾਸੇ ਵੀ ਸੁਖਜਿੰਦਰ ਸਿੰਘ ਰੰਧਾਵੇ ਦੀ, ਕਿ ਜਿਵੇਂ ਆਮ ਜਿਹੜੇ ਪੋਲੀਟੀਸ਼ੀਅਨ ਵੀ ਜਾਂ ਪੱਤਰਕਾਰ ਵੀ ਗੱਲਾਂ ਕਰਦੇ ਆ ਕਿ ਪ੍ਰਤਾਪ ਸਿੰਘ ਬਾਜਵਾ ਆਪਣਾ ਮੁੱਖ ਮੰਤਰੀ ਬਣਨ ਵਾਸਤੇ ਰਾਹ ਪੱਧਰਾ ਕਰਦਾ ਜਾ ਰਿਹਾ, ਤੇ ਉਹਨੇ ਜਿਹੜੇ ਇੱਥੋਂ ਜਿਹੜਾ ਸੀਗਾ ਉਹਨੂੰ ਬੜਾ ਜ਼ੋਰ ਪਵਾ ਕੇ ਹਾਈ ਕਮਾਂਡ ਤੇ ਵੀ ਸੁਖਜਿੰਦਰ ਸਿੰਘ ਰੰਧਾਵੇ ਨੂੰ ਜਿਹੜੀ ਉਹ ਟਿਕਟ ਦਵਾ ਦਿੱਤੀ ਹੈ ਲੋਕ।
ਮਤਲਬ ਗੁਰਦਾਸਪੁਰ ਦੇ ਵਿੱਚ ਲੋਕੀ ਇਹ ਮਹਿਸੂਸ ਕਰ ਚੁੱਕੇ ਨੇ ਕਿ ਪ੍ਰਤਾਪ ਸਿੰਘ ਬਾਜਵਾ ਦਿਲੋਂ ਮਦਦ ਕਰ ਰਿਹਾ ਸੁਖਜਿੰਦਰ ਸਿੰਘ ਰੰਧਾਵੇ ਦੀ, ਕਿ ਸੁਖਜਿੰਦਰ ਸਿੰਘ ਰੰਧਾਵਾ ਜਿੱਤ ਕੇ ਪਾਰਲੀਮੈਂਟ 'ਚ ਪਹੁੰਚਣ।
ਬਿਲਕੁਲ, ਬਿਲਕੁਲ, ਉਹ ਪੂਰੀ ਮਦਦ ਕਰ ਰਹੇ ਨੇ। ਉਹਨਾਂ ਦੇ ਸਾਰੇ ਜਿਹੜੇ ਸਪੋਰਟਰ ਵੀ ਸਾਰੇ ਘੁੰਮ ਫਿਰ ਰਹੇ ਨੇ ਸਾਰੇ ਹਲਕਿਆਂ ਵਿੱਚ।
ਅੱਛਾ, ਜਿਵੇਂ ਤੁਸੀਂ ਜ਼ਿਕਰ, ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਮਾਝਾ ਬ੍ਰਿਗੇਡ ਜਾਂ ਮਾਝਾ ਐਕਸਪ੍ਰੈਸ ਕਰਕੇ ਇਹ ਜਿਹੜੇ ਆਪਸ ਦੇ ਵਿੱਚ ਸਿਆਸੀ ਸ਼ਰੀਕ ਸੀ, ਚਾਹੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਚਾਹੇ ਪ੍ਰਤਾਪ ਸਿੰਘ ਬਾਜਵਾ, ਚਾਹੇ ਸੁਖਜਿੰਦਰ ਸਿੰਘ ਰੰਧਾਵਾ, ਇਹ ਹੁਣ ਤੁਹਾਨੂੰ ਲੱਗਦਾ ਕਿ ਜਿਹੜੀ ਤਿੱਕੜੀ ਆ ਇਕੱਠੀ ਹੋਈ ਪਈ ਆ?
ਇਕੱਠੀ ਹੈ, ਹਾਂ, ਇਕੱਠੀ ਹੈ, ਇਸ ਵੇਲੇ ਇਕੱਠੀ ਹੈ। ਉਹ ਸਾਰਿਆਂ ਦੇ ਆਪੋ ਆਪਣੇ ਪੋਲੀਟੀਕਲ ਇੰਟਰਸਟ ਹੋਣ ਕਰਕੇ ਇਕੱਠੇ ਸਾਰੇ ਇਸ ਵੇਲੇ। ਨਹੀਂ ਤੇ ਆਮ ਤੌਰ ਤੇ ਬਹੁਤ ਜੰਗ ਲੱਗੀ ਹੁੰਦੀ ਹੈ ਇਹਨਾਂ ਦੀ ਇਲੈਕਸ਼ਨਾਂ ਦੇ ਦੌਰਾਨ। ਜੀ। ਤੇ ਆਮ ਵਿੱਚ ਵੀ ਦੇਖਿਆ ਜਾਂਦਾ ਕਿ ਦੋਨੋਂ ਧੜੇ ਚੱਲਦੇ। ਪ੍ਰਤਾਪ ਸਿੰਘ ਬਾਜਵਾ ਜਿਹੜਾ ਤੇ ਹੁਣ ਤੇ ਉਹਦਾ ਬੇਟਾ, ਭਰਾ ਹੁੰਦਾ ਸੀਗਾ ਫਤਿਹਜੰਗ ਸਿੰਘ ਬਾਜਵਾ, ਉਹ ਤਾਂ ਹੁਣ ਭਾਰਤੀ ਜਨਤਾ ਪਾਰਟੀ 'ਚ ਜਾ ਚੁੱਕਾ। ਤੇ ਇੱਧਰ ਬਸ ਉਹ ਇਕੱਲੇ ਹੀ ਹੁੰਦੇ ਸੀ ਪ੍ਰਤਾਪ ਸਿੰਘ ਬਾਜਵਾ, ਤੇ ਉੱਧਰ ਸਾਰਾ ਜਿਹੜਾ ਉਹ ਮਾਝਾ ਬ੍ਰਿਗੇਡ ਹੁੰਦਾ ਸੀਗਾ।
ਅੱਛਾ, ਇੱਕ ਹੋਰ, ਕਿਉਂਕਿ ਜੀ ਆਲਮ ਸਾਹਿਬ, ਇੱਕ ਹੋਰ ਪੰਜਾਬ ਭਰ ਦੇ ਵਿੱਚ aam aadmi party ਦਾ ਵੀ ਵਿਰੋਧ ਹੋ ਰਿਹਾ ਤੇ BJP ਦਾ ਵੀ ਕਾਫੀ ਵਿਰੋਧ ਹੋ ਰਿਹਾ, ਖਾਸ ਕਰਕੇ ਕਿਸਾਨ ਵਿਰੋਧ ਕਰ ਰਹੇ ਨੇ। ਜਦੋਂ ਕਿਸਾਨ ਵਿਰੋਧ ਕਰਦੇ ਤੇ BJP ਬੜੀ ਅੱਜਕੱਲ੍ਹ ਅਗਰੈਸ਼ਨ ਦਿਖਾ ਰਹੀ ਹੈ ਕਿ ਜੀ ਸਾਨੂੰ ਪ੍ਰਚਾਰ ਕਰਨ ਨਹੀਂ ਦੇ ਰਹੇ, ਇੱਕ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਗੁਰਦਾਸਪੁਰ ਦਾ, ਕਿਉਂਕਿ ਜਿਹੜਾ ਹਿੰਦੂ ਭਾਈਚਾਰਾ ਉਹ ਇਸ ਗੱਲ ਤੋਂ ਮਹਿਸੂਸ ਕਰ ਰਿਹਾ ਹੈਗਾ ਕਿ ਇਹ ਸਾਨੂੰ ਵਾਰ-ਵਾਰ ਤੰਗ ਪਰੇਸ਼ਾਨ ਕਰ ਰਹੇ, ਜਿਹੜੀ ਇੱਦਾਂ ਦੀ ਕੋਈ ਸਾਜ਼ਿਸ਼ ਜਾਂ ਪੱਤੇ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਸਾਨਾਂ ਦੇ ਮੋਢੇ ਤੇ ਦਨਾਲੀ ਰੱਖ ਕੇ ਜਿਹੜੇ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਗੁਰਦਾਸਪੁਰ 'ਚ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਕਿ ਕਦੀ ਦਿਨੇਸ਼ ਬੱਬੂ ਨੂੰ ਰੋਕ ਲਿਆ ਜਾਂ ਕਿਸੇ ਹੋਰ ਨੂੰ ਰੋਕ ਲਿਆ?
ਨਹੀਂ ਨਹੀਂ, ਬਿਲਕੁਲ ਨਹੀਂ, ਇਸ ਤਰ੍ਹਾਂ ਕਿਤੇ ਵੀ ਕੋਈ ਗੱਲ ਨਹੀਂ ਹੈਗੀ ਇਸ ਤਰ੍ਹਾਂ ਦੀ, ਆਪਣੇ ਇਸ ਲੋਕ ਸਭਾ ਹਲਕੇ 'ਚ ਨਹੀਂ ਹੈਗੀ। ਜਿਵੇਂ ਅੱਜ ਮੈਂ ਹੁਣੇ ਖਬਰਾਂ ਦੇ ਸੁਣ ਰਿਹਾ ਸੀ ਤੇ ਉਹ ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਸੀਗੇ ਕਿਸਾਨ ਉਹਦੇ ਹਲਕੇ 'ਚ, ਤੇ ਉਹਨੇ ਬਿਆਨ ਦਿੱਤਾ ਕਿ ਉਹਨੇ ਬੜਾ ਖਤਰਨਾਕ ਬਿਆਨ ਦੇ ਦਿੱਤਾ ਕਿ ਇਹ ਛਿੱਤਰਾਂ ਬਗੈਰ ਨਹੀਂ ਰਾਸ ਹੋਣੇ, ਛਿੱਤਰ ਹੀ ਮਾਰਨੇ ਪੈਣੇ ਇਹਨਾਂ ਨੂੰ। ਤੇ ਉੱਥੇ ਸਾਰੇ ਭੜਕੇ ਹੋਏ, ਹੋਰ ਭੜਕ ਗਏ ਆ ਬੜੇ। ਹੁਣ ਟੀਵੀ ਤੇ ਦੇਖੋਗੇ ਤੁਸੀਂ ਲਗਾਤਾਰ ਬੜੇ ਕਾਂਗਰਸ ਲੀਡਰਾਂ ਦੇ ਬਿਆਨ ਆ ਰਹੇ ਨੇ, ਰਾਜੇਵਾਲ ਦੇ, ਪੰਧੇਰ ਦੇ, ਸਾਰਿਆਂ ਦੇ, ਕਿ ਇਹਨਾਂ ਉਹ ਕਹਿੰਦੇ ਵੀ ਇਹਨਾਂ ਦਾ ਇਲਾਜ ਹੁਣ ਛਿੱਤਰ ਹੀ ਆ, ਛਿੱਤਰ ਮਾਰਨੇ ਪੈਣੇ ਇਹਨਾਂ ਨੂੰ। ਉਹਦੇ ਤੇ
ਤੇ ਗੁਰਦਾਸਪੁਰ ਉਹ ਤੇ ਗੱਲ ਹੋ ਗਈ ਫਰੀਦਕੋਟ ਦੀ, ਗੁਰਦਾਸਪੁਰ ਚ ਸੁੱਖ ਸਾਂਦ ਆ ਜੀ?
ਹਾਂਜੀ ਹਾਂਜੀ, ਇੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਨਾ ਵੇਖੀ ਵੀ ਨਹੀਂ ਕੋਈ ਵਿਰੋਧ ਵੀ ਵੱਡੇ ਪੱਧਰ ਤੇ ਨਹੀਂ ਦੇਖਿਆ ਗਿਆ।
ਜੀ ਜੀ ਨਹੀਂ ਨਹੀਂ, ਪਰ ਦਿਨੇਸ਼ ਬੱਬੂ ਨੂੰ ਲੈ ਕੇ ਖਬਰਾਂ ਆਉਂਦੀਆਂ ਰਹੀਆਂ ਕਿ ਰੋਕਿਆ ਗਿਆ ਪ੍ਰਚਾਰ ਕਰਨ ਤੋਂ, ਕਦੀ ਕਦੀ ਕਿਸਾਨਾਂ ਨੇ ਘੇਰਿਆ ਉਹਨੂੰ।
ਨਹੀਂ, ਮੇਰਾ ਖਿਆਲ ਨਹੀਂ ਘੇਰਿਆ, ਨਹੀਂ ਕਿਤੇ ਵੀ ਨਹੀਂ ਰਿਪੋਰਟ ਆਈ ਨਹੀਂ ਕਿਸੇ ਪਾਸਿਓਂ ਵੀ।
ਅੱਛਾ, ਇੱਕ ਹੋਰ ਜਿਵੇਂ ਤੁਸੀਂ ਜ਼ਿਕਰ ਕੀਤਾ
ਆਪਣੇ ਇੱਧਰ ਤੇ ਆਏ ਨਹੀਂ ਇਸ ਪਾਸੇ ਵੱਲ, ਉੱਧਰ ਤੁਰਿਆ ਫਿਰਦਾ ਪਠਾਨਕੋਟ ਤੇ ਦੀਨਾਨਗਰ, ਹਾਲਾਂਕਿ ਹਲਕਾ ਤੇ ਬਹੁਤ ਵੱਡਾ ਵਾ ਇਹ ਤੇ ਕਿਤੇ।
ਨਹੀਂ, ਮਤਲਬ ਦਿਨੇਸ਼ ਬੱਬੂ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ ਇੱਧਰ ਆਇਆ ਨਹੀਂ ਹੈ ਜੀ?
ਨਹੀਂ ਆਈ ਨਹੀਂ ਇੱਧਰ, ਇਹ ਮੇਰਾ ਖਿਆਲ ਜਾਣਾ ਵੀ ਨਹੀਂ ਇਹਨੇ ਇੱਧਰ, ਇਹ ਇੱਥੇ ਰਹਿਣਾ, ਇਹਨੇ ਚਾਰਾਂ ਹਲਕਿਆਂ ਵਿੱਚ ਹੀ ਕਨਸੈਂਟਰੇਟ ਕੀਤਾ ਹੋਇਆ।
ਮਤਲਬ ਮਜਬੂਰ
ਹਿੰਦੂ ਬੈਲਟ ਆ, ਹਿੰਦੂ ਬੈਲਟ 'ਚ ਵੋਟਾਂ ਮਿਲਣੀਆਂ ਜਿੰਨੀਆਂ ਮਿਲਣੀਆਂ, ਇੱਥੇ ਹੀ ਜ਼ੋਰ ਲਾ ਲਿਆ ਜਿੰਨਾ ਲੱਗਣਾ।
ਨਹੀਂ ਨਹੀਂ, ਪਰ ਜਿਹੜੇ ਜਿਸ ਚਾਰ ਬੈਲਟ ਤੇ ਜੀ।
ਇੱਕ ਮੈਂ ਆਮ ਕਈ ਜਿਹੜੇ ਬੁੱਧੀਜੀਵੀ ਆ, ਹੋਰ ਵੀ ਆ ਜਿਹੜੇ ਪੋਲੀਟੀਕਲ ਪੰਡਤ, ਉਹ ਇਹ ਵੀ ਮਤਲਬ ਗੱਲਾਂ ਕਰਦੇ ਦੇਖੇ ਜਾਂਦੇ ਆ ਕਿ ਅੰਦਰੋਂ ਅੰਦਰ ਜਿਹੜਾ ਵੋਟਰ ਆ, ਵੋਟਰ ਇਹਨਾਂ ਦਾ ਕਾਂਗਰਸ ਆਪਣੇ ਅਕਾਲੀ ਦਲ ਦਾ ਤੇ BJP ਦਾ, ਕਿ ਇਹ ਮਤਲਬ ਇਹਨਾਂ ਦੀ ਦੋਵੇਂ ਇਕੱਠੇ ਲੜਨ ਇਲੈਕਸ਼ਨ ਤਾਂ ਬਣਦੀ ਗੱਲ, ਇੱਦਾਂ ਨਹੀਂ ਬਣਦੀ ਗੱਲ। ਵੀ ਜਦੋਂ ਵੀ ਕਿਤੇ ਜਿੱਤੇ ਆ ਇਹ ਦੋਵੇਂ ਇਕੱਠੇ ਹੋਏ ਫਿਰ ਹੀ ਜਿੱਤੀਆਂ ਸੀਟਾਂ। ਤੇ ਇਸ ਕਰਕੇ ਇਹ ਜਿਹੜਾ ਅੰਦਰੋਂ ਅੰਦਰ ਝੋਰਾ ਜਿਹਾ ਹੈਗਾ ਵਾ ਉਹਨਾਂ ਦੇ ਮਤਲਬ ਵਰਕਰਾਂ ਨੂੰ ਵੀ ਇੱਦਾਂ ਇਕੱਲੇ ਇਕੱਲੇ ਲੜ ਰਿਹਾ ਸੀ ਇਲੈਕਸ਼ਨ। ਤੇ ਜਦੋਂ ਕਿ ਆਪਣੇ ਮੈਂ ਦੇਖ ਰਿਹਾ ਸੀ 80 ਤੋਂ ਜੇ ਤੁਸੀਂ ਦੇਖੀਏ ਨਾ ਆਪਾਂ ਜਿਹੜੀ ਲੋਕ ਸਭਾ ਇਲੈਕਸ਼ਨ ਹੋਈ ਆ, ਉੱਥੇ ਸੁਖਬੰਸ ਕੌਰ ਭਿੰਡਰ ਹੁੰਦੀ ਸੀ ਇੱਕ, ਦੂਜੇ ਪਾਸੇ ਅਕਾਲੀ ਦਲ ਦਾ ਉਮੀਦਵਾਰ ਤੇ BJP ਦਾ ਉਮੀਦਵਾਰ, ਭਾਰਤੀ ਜਨਤਾ ਪਾਰਟੀ ਦਾ। ਉੱਥੋਂ ਲੈ ਕੇ 1996 ਤੱਕ, ਜਦੋਂ ਤੱਕ ਪੰਜਾਬੀ ਮੋਰਚਾ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਨਹੀਂ ਬਣਾਇਆ, ਉਦੋਂ ਤੱਕ ਜਿਹੜੇ ਆ ਉਹ ਅਲੱਗ-ਅਲੱਗ ਉਮੀਦਵਾਰ ਸੀਗੇ ਇਹਨਾਂ ਸਾਰੀਆਂ ਪਾਰਟੀਆਂ ਦੇ, ਤਿੰਨਾਂ ਦੇ, ਅਕਾਲੀ ਦਲ ਵੱਖਰਾ, ਭਾਰਤੀ ਜਨਤਾ ਪਾਰਟੀ ਵੱਖਰੀ। ਪਰ ਜੇ ਤੁਸੀਂ ਹਰੇਕ ਇਲੈਕਸ਼ਨ ਦਾ 20 ਤੋਂ ਲੈ ਕੇ ਉਸ 80 ਚ, 85 ਚ, 99 ਚ, 92 ਚ, 96 ਚ ਜਿੱਤੀ ਹੈ ਭਿੰਡਰ ਪੰਜ ਵਾਰੀ। ਇਹਨਾਂ ਦੇ ਜਿਹੜੇ ਰਿਜ਼ਲਟ ਕੱਢ ਕੇ ਦੇਖੋ ਤੁਸੀਂ, ਇਹਨਾਂ ਵਿੱਚ ਜਿਹੜੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀ ਵੋਟਾਂ ਇਕੱਠੀਆਂ ਕਰ ਲਓ ਤੇ ਉਹ ਹਰੇਕ ਇਲੈਕਸ਼ਨ ਚੋਂ ਮੈਡਮ ਭਿੰਡਰ ਹਰੇਗੀ, ਹਰਦੀ ਨਾ।
ਅੱਛਾ, ਇੱਕ ਸਵਾਲ ਇੱਕ ਹੋਰ ਹੈ ਜੀ, ਇਹ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਦੋਂ ਵੀ ਅਕਾਲੀ ਦਲ ਕਾਂਗਰਸ ਅੱਡ ਅੱਡ ਲੜੇ ਨੇ ਤੇ ਕਾਂਗਰਸ ਜਿੱਤੀ ਹੈ, ਜਦੋਂ ਅਕਾਲੀ ਦਲ ਤੇ BJP ਇਕੱਠੇ ਲੜੇ ਨੇ ਤੇ ਗੱਠਜੋੜ ਜਿੱਤਿਆ। ਹੁਣ ਸਵਾਲ ਮੇਰਾ ਇਹ ਹੈ ਜੀ ਕਿ ਜਿਵੇਂ ਤੁਸੀਂ ਕਹਿ ਰਹੇ ਕਿ ਦਿਨੇਸ਼ ਬੱਬੂ ਉੱਥੇ ਹੀ ਰਹਿ ਰਿਹਾ, ਭੋਆ, ਸੁਜਾਨਪੁਰ, ਦੀਨਾਨਗਰ ਤੇ ਗੁਰਦਾਸਪੁਰ, ਕੀ ਇੱਥੇ ਜਿਹੜੇ ਚਾਰੇ ਸੈਗਮੈਂਟ ਨੇ ਉਹ ਚਾਰਾਂ ਚੋਂ ਪੂਰਾ ਦਾ ਪੂਰਾ 100% ਹੀ ਹਿੰਦੂ ਭਾਈਚਾਰਾ BJP ਨੂੰ ਪੈ ਜਾਊਗਾ ਜੀ ਵੋਟਾਂ?
ਨਹੀਂ, ਨਹੀਂ, ਇਸ ਤਰ੍ਹਾਂ ਤੇ ਭੁੱਲਰ ਸਾਹਿਬ ਕਦੀ ਨਹੀਂ ਹੋ ਸਕਦਾ। ਕਾਂਗਰਸ ਦਾ ਵੀ ਵੋਟ ਬੈਂਕ ਬਹੁਤ ਵੱਡਾ ਉੱਥੇ। ਹਾਂ, ਕਿਉਂਕਿ ਜਿਹੜੀ ਐਸਸੀ ਵੋਟ ਆ ਆਮ ਤੌਰ ਤੇ ਕਾਂਗਰਸ ਨਾਲ ਹੀ ਜਾਂਦੀ ਹੈ। ਤੇ ਹਲਕੇ ਹੀ ਹੈਗੇ ਰਿਜ਼ਰਵ ਨੇ, ਇੱਕ ਹਲਕਾ ਦੀਨਾਨਗਰ ਦਾ ਰਿਜ਼ਰਵ ਹੈ ਫਾਰ SC, ਤੇ ਭੋਆ ਹਲਕਾ ਜਿਹੜਾ ਉਹ ਵੀ ਰਿਜ਼ਰਵ ਹੈ। ਤੇ ਉੱਥੋਂ ਤੇ ਇਹ ਆਮ ਤੌਰ ਤੇ ਕਾਂਗਰਸ ਪਾਰਟੀ ਦੇ MLA ਬਣਦੇ ਰਹੇ ਆ ਬਹੁਤੀ ਵਾਰੀ।
ਜੀ। ਅੱਛਾ, ਇੱਕ ਲਾਸਟ ਸਵਾਲ ਹੈ ਜੀ ਮੇਰਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇੱਥੇ ਕਾਂਗਰਸ ਦੇ ਪੰਜ MLA ਨੇ, ਉਹਦਾ ਸੁਖਜਿੰਦਰ ਸਿੰਘ ਰੰਧਾਵਾ ਨੂੰ ਕਿੰਨਾ ਕੁ ਐਜ ਹੈ, ਸਲਾਈਟਲੀ ਹੈ ਕਿ ਕਾਫੀ ਐਜ ਹੈ, ਜਾਂ ਫਿਰ ਸਰਕਾਰ ਨੂੰ ਲੈ ਕੇ ਵੀ ਲੋਕ ਖੁਸ਼ ਨੇ ਜੀ?
ਨਹੀਂ, ਉਹ ਫਾਇਦਾ ਤਾਂ ਬਹੁਤ ਮਿਲ ਰਿਹਾ ਉਹਨੂੰ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੂੰ ਬਹੁਤ ਫਾਇਦਾ ਮਿਲ ਰਿਹਾ। ਉਹ ਸਾਰੇ ਜਿਹੜੇ ਪੰਜੇ ਦੇ ਪੰਜੇ ਜਿਹੜੇ MLA ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਨੇ। ਕਈ ਜਗ੍ਹਾ ਤੇ ਮੈਂ ਮੌਕੇ ਤੇ ਜਾ ਕੇ ਵੀ ਦੇਖਿਆ ਇਹਨਾਂ ਦੇ ਇਕੱਠਾਂ ਦੌਰਾਨ ਵੀ, ਵੀ ਬੜੇ ਮਤਲਬ ਦਿਲ ਤੋਂ ਕੰਮ ਕਰ ਰਹੇ ਨੇ, ਇਹ ਉੱਪਰੋਂ ਉੱਪਰੋਂ ਨਹੀਂ ਕੰਮ ਕਰ ਰਹੇ। ਤੇ ਅਦਰਵਾਈਜ਼ ਭੁੱਲਰ ਸਾਹਿਬ, ਇਹ ਜਿਹੜੀ ਆਪਣੀ ਜਿਹੜੀ ਇਹ ਚੋਣ ਆ ਪੰਜਾਬ ਲੋਕ ਸਭਾ ਦੀ, ਖਾਸ ਤੌਰ ਤੇ ਸਾਰੇ ਇੰਡੀਆ, ਪੰਜਾਬ ਵਾਸਤੇ ਵੀ ਇਹਦਾ ਇੱਕ ਬਹੁਤ ਮਹੱਤਵ ਹੋਏਗਾ ਆਉਣ ਵਾਲੀ ਰਾਜਨੀਤੀ ਵਿੱਚ ਇਸ ਇਲੈਕਸ਼ਨ ਦਾ। ਕਿਵੇਂ ਤੁਸੀਂ ਦੱਸੋ, ਤੁਸੀਂ ਕਿਵੇਂ ਸਮਝਦੇ ਹੋ ਇਸ ਗੱਲ ਨੂੰ?
ਨਹੀਂ, ਬਿਲਕੁਲ, ਬਿਲਕੁਲ ਜੀ, ਕਿਉਂਕਿ ਇਹ ਅਗਰ ਗੱਲ ਕੀਤੀ ਜਾਵੇ ਪੰਜਾਬ ਦੀਆਂ 13 ਸੀਟਾਂ ਦੀ ਤੇ 27 ਦੀ ਨੀਂਹ ਬੱਝ ਜਾਣੀ ਹੈਗੀ ਜੀ, ਕਿ ਜੇ ਸਰਕਾਰ ਵੀ ਚੰਗੀਆਂ ਸੀਟਾਂ ਲੈ ਗਈ ਤੇ ਲੋਕੀ ਖੁਸ਼ ਨੇ, ਜੇ 50% ਵੀ ਸਰਕਾਰ ਲੈ ਗਈ ਤੇ ਲੋਕਾਂ ਕਹਿਣਾ ਕਿ ਅੱਧੇ ਖੁਸ਼ ਨੇ। ਇਹ ਵਾਕਈ ਬੜੀ ਪਾਰਟੀਆਂ ਦੀ ਤੇ ਪੋਲੀਟੀਕਲ ਲੀਡਰਾਂ ਦੀ ਇੱਥੋਂ ਪਤਾ ਲੱਗਣਾ ਕਿ ਅੱਗੇ ਅਗਲੀ ਸਿਆਸਤ ਉਹਨਾਂ ਦੀ ਕਿਵੇਂ ਸ਼ੁਰੂ ਹੁੰਦੀ ਹੈ ਜੀ। ਠੀਕ ਹੈ ਆਲਮ ਸਾਹਿਬ ਜੀ।
ਸ਼ੁਕਰੀਆ ਜੀ ਬਹੁਤ ਬਹੁਤ।
ਇਹ ਸਾਡੇ ਨਾਲ ਸੀ ਗੁਰਦਾਸਪੁਰ ਤੋਂ ਬਹੁਤ ਹੀ ਸੀਨੀਅਰ ਪੱਤਰਕਾਰ ਹਰਜੀਤ ਸਿੰਘ ਆਲਮ, ਜਿਨ੍ਹਾਂ ਨੇ ਆਪਣੀ ਨਿਰਪੱਖ ਟਿੱਪਣੀ ਕੀਤੀ ਹੈ ਕਿ ਗੁਰਦਾਸਪੁਰ ਦੇ ਵਿੱਚ ਇਸ ਸਮੇਂ ਕੀ ਕੁਝ ਵਾਪਰਿਆ ਹੈਗਾ। ਆਲਮ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਔਰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab.